ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੰਬਨੇਲ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਹੀ ਲਿੱਤਾ ਹੋਵੇਗਾ ਕਿ ਅੱਜ ਆਪਾਂ ਕਿਹੜੀ ਗੱਲ ਤੇ ਵਿਚਾਰ ਕਰਾਂਗੇ। ਤੇ ਅੱਜ ਆਪਾਂ ਗੱਲ ਕਰਾਂਗੇ ਕਿ ਕਿਵੇਂ ਆਪਾਂ ਨੂੰ ਜੋਤ ਲਾਉਣੀ ਚਾਹੀਦੀ ਹੈ ਤੇ ਕਿਹੜੀ-ਕਿਹੜੀ ਗਲਤੀਆਂ ਹਨ ਜੇ ਉਹ ਆਪਾਂ ਨੂੰ ਜੋਤ ਲਾਉਣ ਵੇਲੇ ਨਹੀਂ ਕਰਨੀਆਂ ਚਾਹੀਦੀਆਂ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਜਦੋਂ ਵੀ ਆਪਾਂ ਨੇ ਜੋਤ ਲਾਉਣੀ ਹੈ ਤੇ ਇਸ਼ਨਾਨ ਕਰਕੇ ਹੀ ਜੋਤ ਲਾਉਣੀ ਹੈ। ਕਈ ਵਾਰ ਆਪਾਂ ਕੀ ਕਰਦੇ ਨੇ ਕਿ ਕਈ ਵਾਰ ਆਪਾਂ ਇਸ਼ਨਾਨ ਨਹੀਂ ਕਰਦੇ ਤੇ ਬਿਨਾਂ ਇਸ਼ਨਾਨ ਕਰਕੇ ਹੀ ਜੋਤ ਲਗਾ ਦਿੰਦੇ ਨੇ। ਇਹ ਬਹੁਤ ਹੀ ਗਲਤ ਹੈ ਜੀ। ਖੁਦ ਵੀ ਆਪਾਂ ਨੂੰ ਜੋਤ ਇਸ਼ਨਾਨ ਕਰਕੇ ਲਾਉਣੀ ਚਾਹੀਦੀ ਹੈ ਤੇ ਦੂਜਿਆਂ ਨੂੰ ਵੀ ਕਹਿਣਾ ਚਾਹੀਦਾ ਹੈ। ਜੇ ਕੋਈ ਬਿਨਾਂ ਇਸ਼ਨਾਨ ਕਰੇ ਜੋਤ ਲਗਾ ਰਿਹਾ, ਆਪ ਜੀ ਨੇ ਵੇਖਿਆ, ਤੇ ਉਸ ਨੂੰ ਵੀ ਮਨਾ ਕਰੋ, ਚਾਹੇ ਉਹ ਬੱਚਾ ਹੋਵੇ, ਬੱਚਿਆਂ ਨੂੰ ਵੀ ਸਮਝਾਓ ਕਿ ਜੋਤ ਜਿਹੜੀ ਹੈ ਉਹ ਸੁੱਚਮਤਾ ਦੀ ਪ੍ਰਤੀਤ ਹੁੰਦੀ ਹੈ ਤੇ ਜੋਤ ਨੂੰ ਸੁੱਚੇ ਹੋ ਕੇ ਹੀ ਲਾਣਾ ਹੈ, ਇਸ਼ਨਾਨ ਕਰਕੇ ਹੀ ਜੋਤ ਲਾਣੀ ਚਾਹੀਦੀ ਹੈ। ਤੇ ਦੂਜੀ ਗਲਤੀ ਆਪਾਂ ਕੀ ਕਰਦੇ ਹਾਂ, ਤੇ ਆਪਾਂ ਜੋਤ ਕਈ ਵਾਰੀ ਬਿਨਾਂ ਸਾਫ਼ ਕਰਦੇ ਹੀ ਲਾ ਦਿੰਦੇ ਹਾਂ। ਤੇ ਜੋਤ ਨੂੰ ਹਰ ਰੋਜ਼ ਆਪਾਂ ਨੇ ਮਾਂਜਣਾ ਹੈ, ਸਾਫ਼ ਕਰਨਾ ਹੈ। ਭਾਵੇਂ ਤੁਸੀਂ ਇੱਕ ਰੂੰ ਲੈ ਕੇ ਉਹਦੇ ਨਾਲ ਹੀ ਸਾਫ਼ ਕਰ ਲਿਆ ਕਰੋ, ਪਰ ਜੋਤ ਨੂੰ ਹਮੇਸ਼ਾ ਸਾਫ਼ ਕਰਕੇ ਹੀ ਜਗਾਉਣਾ ਹੈ। ਬਿਨਾਂ ਸਾਫ਼ ਕਰੇ ਜੋਤ ਨਹੀਂ ਲਾਣੀ ਚਾਹੀਦੀ। ਕਈ ਵਾਰ ਮੈਂ ਵੇਖਿਆ, ਆਪਾਂ ਜੋਤ ਤਾਂ ਲਾ ਦਿੰਦੇ ਨੇ ਤੇ ਨੈਕਸਟ ਡੇ ਜਦੋਂ ਲਾਉਂਦੇ ਨੇ, ਉਹਦੇ ਨਾਲ ਹੀ ਜਿਹੜੀਆਂ ਕੱਲ੍ਹ ਵਾਲੀ ਬੱਤੀਆਂ ਪਈਆਂ ਨੇ ਉਹ ਪਈਆਂ ਰਹਿੰਦੀਆਂ ਨੇ। ਤੇ ਇਹ ਇਸ ਤਰ੍ਹਾਂ ਆਪਾਂ ਨੇ ਨਹੀਂ ਕਰਨਾ, ਸਫਾਈ ਦਾ, ਸੁੱਚਮਤਾ ਦਾ ਪੂਰਾ ਧਿਆਨ ਰੱਖਣਾ ਹੈ। ਤੇ ਤੀਜੀ ਗੱਲ ਹੈ ਜੀ ਕਿ ਆਪਾਂ ਨੂੰ ਜੋਤ ਜਿਹੜੀ ਲਾਉਣੀ ਹੈ ਉਹ ਦੇਸੀ ਘਿਓ ਦੀ ਲਾਉਣੀ ਹੈ, ਕਿਉਂਕਿ ਜੋਤ ਹਮੇਸ਼ਾ ਦੇਸੀ ਘਿਓ ਦੀ ਹੀ ਲਾਉਣੀ ਚਾਹੀਦੀ ਹੈ। ਜੇ ਤੁਸੀਂ ਲਾ ਸਕਦੇ ਹੋ, ਤੁਹਾਡੇ ਘਰ ਦੇ ਵਿੱਚ ਮੱਝਾਂ ਨੇ, ਗਾਵਾਂ ਨੇ, ਆਪਣੇ ਘਰ ਦਾ ਘਿਓ ਹੋਵੇ ਤਾਂ ਹੋਰ ਵੀ ਚੰਗਾ ਹੈ, ਕਿਉਂਕਿ ਦੇਖੋ ਮਾਰਕੀਟ ਦੇ ਵਿੱਚ ਆਪਾਂ ਜਿਹੜਾ ਘੀ ਵਰਤਦੇ ਹਾਂ, ਲੈ ਕੇ ਆਉਂਦੇ ਹਾਂ, ਉਹ ਉਹਨਾਂ ਦੇ ਵਿੱਚ ਮਿਲਾਵਟ ਹੁੰਦੀ ਹੈ। ਚਾਹੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਘੀ ਲੈ ਲਓ ਤੇ ਉਹਨਾਂ ਦੇ ਵਿੱਚ ਮਿਲਾਵਟ ਜ਼ਰੂਰ ਹੁੰਦੀ ਹੈ। ਕਈ ਵਾਰ ਆਪਾਂ ਸੋਚ ਲੈਂਦੇ ਹਾਂ ਕਿ ਚਲੋ ਆਪਾਂ ਨੇ ਕਿਹੜਾ ਇਹ ਖਾਣਾ ਹੈ, ਜੋਤ ਹੀ ਤਾਂ ਲਾਉਣੀ ਹੈ, ਪਰ ਨਹੀਂ ਜੀ, ਆਪਾਂ ਨੇ ਜਿਹੜੀ ਜੋਤ ਜਗਾਉਣੀ ਹੈ ਉਹ ਜਿੰਨਾ ਹੋ ਸਕੇ ਆਪਾਂ ਨੇ ਦੇਸੀ ਘਿਓ ਦੀ ਹੀ ਜੋਤ ਲਗਾਉਣੀ ਹੈ, ਕਿਉਂਕਿ ਪਵਿੱਤਰਤਾ ਤੇ ਮਰਿਆਦਾ ਸਭ ਤੋਂ ਜ਼ਰੂਰੀ ਹੈ। ਹਾਂ, ਜੇਕਰ ਆਪ ਜੀ ਦੇ ਕੋਲ ਮਤਲਬ ਘਰ ਦਾ ਘਿਓ ਨਹੀਂ ਹੈ, ਫਿਰ ਤਾਂ ਦੇਖੋ ਇੱਕ ਮਜਬੂਰੀ ਹੈ, ਪਰ ਜੇ ਆਪ ਬਣਾ ਸਕਦੇ ਹੋ ਘਰ ਵਿੱਚ ਦੇਸੀ ਘਿਓ ਤੇ ਜੋਤ ਵਾਸਤੇ ਜ਼ਰੂਰ ਬਣਾ ਲਿਆ ਕਰੋ। ਭਾਵੇਂ ਥੋੜ੍ਹਾ ਘਿਓ ਪਾ ਕੇ ਹੀ ਜੋਤ ਜਗਾ ਲਓ, ਪਰ ਦੇਸੀ ਘਿਓ ਦੀ ਜੋਤ ਜਗਾਉਣੀ ਚਾਹੀਦੀ ਹੈ। ਤੇ ਚੌਥੀ ਗੱਲ, ਆਪਾਂ ਨੇ ਇੱਥੇ ਇਸ ਚੀਜ਼ ਦਾ ਧਿਆਨ ਰੱਖਣਾ ਹੈ ਕਿ ਜਦੋਂ ਆਪਾਂ ਨੇ ਜੋਤ ਲਾਉਣੀ ਹੈ ਉਹ ਉਚਾਈ ਤੇ ਲਾਉਣੀ ਹੈ, ਨੀਵੀਂ ਥਾਂ ਤੇ ਆਪਾਂ ਨੇ ਜੋਤ ਕਦੇ ਵੀ ਨਹੀਂ ਲਾਉਣੀ। ਕਈ ਵਾਰ ਕੀ ਹੁੰਦਾ ਹੈ ਕਿ ਮੇਜ਼ ਤੇ ਜੋਤ ਨੂੰ ਲਗਾ ਦਿੰਦੇ ਨੇ ਤੇ ਖੁਦ ਜਿਹੜਾ ਆਪਾਂ ਪਾਠ ਕਰਨ ਲੱਗ ਪੈਂਦੇ ਨੇ, ਉਹ ਬੈੱਡ ਤੇ ਬਹਿ ਕੇ ਪਾਠ ਕਰਦੇ ਨੇ, ਤੇ ਇਹ ਗਲਤ ਹੈ। ਗੁਰੂ ਸਾਹਿਬ ਜੀ ਦੇ ਪਿਆਰ ਵਿੱਚ ਆਪਾਂ ਜੋਤ ਜਗਾਉਂਦੇ ਹਾਂ ਤੇ ਜਿੱਥੇ ਗੁਰੂ ਸਾਹਿਬ ਜੀ ਦੇ ਨਾਲ ਆਪਾਂ ਪਿਆਰ ਕਰਦੇ ਹਾਂ, ਉੱਥੇ ਮਰਿਆਦਾ ਬਹੁਤ ਜ਼ਰੂਰੀ ਹੈ ਜੀ। ਤੇ ਮਰਿਆਦਾ ਇਹਦੇ ਵਿੱਚ ਹੈ ਕਿ ਆਪਾਂ ਜੋਤ ਉੱਚੀ ਥਾਂ ਤੇ ਲਗਾ ਕੇ ਖੁਦ ਆਪਾਂ ਨੇ ਨੀਵੀਂ ਥਾਂ ਤੇ ਬਹਿਣਾ ਹੈ।
ਇੱਕ ਗਲਤੀ ਆਪਾਂ ਹੋਰ ਕਰਦੇ ਹਾਂ, ਜਦੋਂ ਵੀ ਆਪਾਂ ਜੋਤ ਲਾਉਂਦੇ ਹਾਂ ਉਸ ਵੇਲੇ ਆਪਾਂ ਇੱਧਰ ਉੱਧਰ ਵੇਖਦੇ ਰਹਿੰਦੇ ਹਾਂ। ਤੇ ਜਦੋਂ ਵੀ ਆਪਾਂ ਨੇ ਜੋਤ ਲਾਣੀ ਹੈ, ਇੱਧਰ ਉੱਧਰ ਨਹੀਂ ਵੇਖਣਾ, ਪੂਰਾ ਜਿਹੜਾ ਆਪਣਾ ਧਿਆਨ ਹੈ ਉਹ ਜੋਤ ਵੱਲ ਹੋਣਾ ਚਾਹੀਦਾ ਹੈ। ਆਪਾਂ ਨੂੰ ਜੋਤ ਵੱਲ ਧਿਆਨ ਕਰਕੇ ਹੀ ਜੋਤ ਨੂੰ ਲਾਉਣਾ ਚਾਹੀਦਾ ਹੈ। ਤੇ ਆਪਣਾ ਜਿਹੜਾ ਹੈ ਮੂੰਹ ਤੋਂ ਆਪਾਂ ਨੇ ਵਾਹਿਗੁਰੂ ਵਾਹਿਗੁਰੂ ਦਾ ਉਚਾਰਨ ਵੀ ਕਰਨਾ ਹੈ ਤੇ ਮਨ ਵਿੱਚ ਹੀ ਕਰਨਾ ਹੈ, ਕਿਉਂਕਿ ਕਈ ਵਾਰੀ ਆਪਾਂ ਜ਼ੋਰ-ਜ਼ੋਰ ਕੇ ਜਦੋਂ ਵਾਹਿਗੁਰੂ ਵਾਹਿਗੁਰੂ ਬੋਲਾਂਗੇ ਤੇ ਜੋਤ ਲਾਉਣ ਵੇਲੇ ਕਈ ਵਾਰ ਆਪਣਾ ਥੁੱਕ ਜਿਹੜਾ ਹੈ ਮੂੰਹ ਤੋਂ ਨਿਕਲ ਕੇ ਅਪਵਿੱਤਰਤਾ ਦਾ ਕਾਰਨ ਬਣ ਸਕਦਾ ਹੈ। ਠੀਕ ਹੈ ਜੀ। ਹੋ ਸਕੇ ਤਾਂ ਮੂੰਹ ਤੇ ਆਪਣਾ ਕੱਪੜਾ ਵੀ ਬੰਨ੍ਹ ਸਕਦੇ ਹਾਂ ਜਦੋਂ ਆਪਾਂ ਜੋਤ ਲਾਉਂਦੇ ਹਾਂ, ਇਸ ਨਾਲ ਪਵਿੱਤਰਤਾ ਦਾ ਪੂਰਾ ਧਿਆਨ ਰੱਖਿਆ ਜਾ ਸਕਦਾ ਹੈ। ਜਦੋਂ ਆਪਾਂ ਜੋਤ ਵੱਲ ਵੇਖਾਂਗੇ ਆਪਣੀ ਅੱਖਾਂ ਪਵਿੱਤਰ ਹੋਣਗੀਆਂ, ਜਦੋਂ ਆਪਾਂ ਜੋਤ ਲਾਉਣਗੇ ਤਾਂ ਆਪਣੇ ਹੱਥ ਪਵਿੱਤਰ ਵੀ ਹੋ ਰਹੇ ਨੇ। ਤੇ ਜਦੋਂ ਆਪਾਂ ਵਾਹਿਗੁਰੂ ਦਾ ਉਚਾਰਨ ਆਪਣੀ ਜੀਭ ਤੋਂ ਕਰਾਂਗੇ ਤਾਂ ਆਪਣੀ ਜੀਭ ਜਿਹੜੀ ਹੈ ਉਹ ਵੀ ਪਵਿੱਤਰ ਹੋਵੇਗੀ। ਤੇ ਇਸ ਤਰ੍ਹਾਂ ਆਪਾਂ ਨੇ ਇਹਨਾਂ ਬਾਤਾਂ ਦਾ ਧਿਆਨ ਰੱਖਣਾ ਹੈ ਜੀ। ਤੇ ਨੈਕਸਟ ਗਲਤੀ ਆਪਾਂ ਕੀ ਕਰਦੇ ਹਾਂ, ਆਪਾਂ ਜਦੋਂ ਜੋਤ ਲਾਉਂਦੇ ਹਾਂ ਜ਼ਿਆਦਾਤਰ ਬੀਬੀਆਂ ਭੈਣਾਂ ਆਪਣਾ ਸਿਰ ਪੂਰਾ ਨਹੀਂ ਢੱਕਦੀਆਂ। ਆਪਾਂ ਨੇ ਜਦ ਵੀ ਜੋਤ ਲਾਣੀ ਹੈ ਸਿਰ ਨੂੰ ਪੂਰਾ ਢੱਕਣਾ ਹੈ ਜੀ, ਕਿਉਂਕਿ ਸਿਰ ਪੂਰਾ ਢੱਕ ਕੇ ਹੀ ਆਪਾਂ ਨੂੰ ਜੋਤ ਲਾਣੀ ਚਾਹੀਦੀ ਹੈ। ਤੇ ਸਭ ਤੋਂ ਬੜੀ ਗਲਤੀ ਕੀ ਕਰਦੇ ਹਾਂ, ਜਦੋਂ ਆਪਾਂ ਜੋਤ ਲਾਉਂਦੇ ਹਾਂ ਉਹਦੇ ਨੇੜੇ ਪੋਲੀਥੀਨ ਹੁੰਦੇ ਨੇ, ਪਲਾਸਟਿਕ ਦੇ ਡਿੱਬੀਆਂ ਪਈਆਂ ਰਹਿੰਦੀਆਂ ਨੇ, ਤੇ ਇਹਨਾਂ ਨੂੰ ਆਪਾਂ ਨੂੰ ਥੋੜ੍ਹਾ ਦੂਰ ਰੱਖਣਾ ਚਾਹੀਦਾ ਹੈ। ਜੋਤ ਦੇ ਨੇੜੇ ਇਹੋ ਜਿਹਾ ਕੋਈ ਵੀ ਸਮਾਨ ਨਹੀਂ ਹੋਣਾ ਚਾਹੀਦਾ ਜਿਸ ਦੇ ਨਾਲ ਕੋਈ ਨੁਕਸਾਨ ਹੋਵੇ। ਕਈ ਵਾਰ ਕੀ ਹੁੰਦਾ ਹੈ, ਪਲਾਸਟਿਕ ਜਿਹੜੀ ਹੁੰਦੀ ਹੈ ਉਹ ਅੱਗ ਨੂੰ ਪਕੜਦੀ ਹੈ ਤੇ ਜੋਤ ਨਾਲ ਜਿਹੜੀ ਅੱਗ ਅੱਗੇ ਵੱਧ ਸਕਦੀ ਹੈ ਤੇ ਘਰ ਵਿੱਚ ਨੁਕਸਾਨ ਹੋ ਸਕਦਾ ਹੈ ਅੱਗ ਲੱਗਣ ਦੇ ਕਾਰਨ। ਫਿਰ ਤੁਸੀਂ ਕਹਿੰਦੇ ਹੋ ਕਿ ਮੈਂ ਤਾਂ ਜੋਤ ਲਾਉਂਦੀ ਸੀ, ਅੱਗ ਕਿਉਂ ਲੱਗ ਗਈ, ਪਰਮਾਤਮਾ ਨੂੰ ਵੇਖਣਾ ਚਾਹੀਦਾ ਸੀ। ਤੇ ਥੋੜ੍ਹਾ ਧਿਆਨ ਆਪਾਂ ਨੇ ਖੁਦ ਵੀ ਰੱਖਣਾ ਹੈ ਜੀ। ਜੋਤ ਦੇ ਨੇੜੇ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਰੱਖਣੀ ਜਿਸ ਦੇ ਨਾਲ ਘਰ ਵਿੱਚ ਕੋਈ ਨੁਕਸਾਨ ਹੋਵੇ। ਤੇ ਇਹ ਸਾਰੀਆਂ ਗੱਲਾਂ ਸੀ ਜੋ ਆਪਾਂ ਨੇ ਜੋਤ ਲਾਉਣ ਵੇਲੇ ਧਿਆਨ ਰੱਖਣੀਆਂ ਨੇ। ਇਹ ਗਲਤੀਆਂ ਬਿਲਕੁਲ ਵੀ ਨਹੀਂ ਕਰਨੀਆਂ ਜੇ ਆਪਾਂ ਚਾਹੁੰਦੇ ਹਾਂ ਕਿ ਆਪਾਂ ਨੂੰ ਜੋਤ ਲਾਉਣ ਦਾ ਫਲ ਮਿਲੇ, ਦੇ ਹਾਂ ਕਿ ਘਰ ਵਿੱਚ ਸੁੱਖ ਸ਼ਾਂਤੀ ਰਹੇ, ਜੋਤ ਦੀ ਪਵਿੱਤਰਤਾ ਰਹੇ, ਉਸ ਦੇ ਨਾਲ ਹੀ ਆਪਾਂ ਨੇ ਇਹਨਾਂ ਗੱਲਾਂ ਦਾ ਧਿਆਨ ਰੱਖ ਕੇ ਜੋਤ ਨੂੰ ਲਾਉਣਾ ਚਾਹੀਦਾ ਹੈ ਜੀ। ਉਮੀਦ ਕਰਦੀ ਹਾਂ ਆਪ ਜੀ ਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਵੀਡੀਓ ਚੰਗੀ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਜੀ। ਅੱਗੇ ਮਿਲਦੇ ਹਾਂ ਇੱਕ ਨਈ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।